ਅਮਰੀਕਾ ਤੋਂ ਡਿਪੋਰਟ ਕੀਤੇ ਪੰਜਾਬੀਆਂ ਦੇ ਲਈ SGPC ਦੇ ਵੱਲੋਂ ਕਰ ਦਿੱਤੇ ਵੱਡੇ ਐਲਾਨ। ਤਾਂ ਅੱਜ ਦੂਜੀ ਫਲਾਈਟ ਆਉਣ ਵਾਲੀ ਆ, ਜਿਸ ਦੇ ਵਿੱਚ ਇੱਕ ਸੌ ਉੱਨੀ ਭਾਰਤੀ ਹੋਣਗੇ ਤੇ ਜਿਨ੍ਹਾਂ ਦੇ ਵਿੱਚ ਸਤਾਹਠ ਪੰਜਾਬੀ ਹੋਣਗੇ। ਤਾਂ ਉਹ ਥੋੜੀ ਹੀ ਦੇਰ ਦੇ ਬਾਅਦ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਡਿਪੋਰਟ ਕੀਤੇ ਭਾਰਤੀਆਂ ਨੂੰ ਲੈ ਕੇ ਅਮਰੀਕੀ ਜਹਾਜ਼ ਜਿਹੜਾ ਆ ਲੈਂਡ ਹੋਵੇਗਾ। ਪਰ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਉਹ ਜਹਾਜ਼ ਲੈਂਡ ਹੋ ਲੈਂਡ ਹੋਵੇਗਾ ਤਾਂ ਉਸ ਦੇ ਵਿੱਚ ਜੋ ਪੰਜਾਬੀ ਨੇ ਉਹਨਾਂ ਦੇ ਲਈ SGPC ਦੇ ਵੱਲੋਂ ਵੱਡੇ ਐਲਾਨ ਕਰ ਦਿੱਤੇ ਨੇ। ਆਖਰ ਕੀ ਕੁਝ ਐਲਾਨ ਕੀਤੇ ਨੇ, SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਪੂਰੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਅਮਰੀਕਾ ਤੋਂ ਜਿਹੜੇ ਡਿਪੋਰਟ ਕੀਤੇ ਜਾਂਦੇ ਦੇਸ਼ ਦੇ ਨਾਗਰਿਕ ਆ, ਉਹਨਾਂ ਦੀ ਜਿਹੜੀ ਜਹਾਜ਼ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਉਤਰ ਰਹੇ ਨੇ। ਪਹਿਲਾਂ ਵੀ ਇੱਕ ਜਹਾਜ਼ ਉਤਰਿਆ ਜਿਹਦੇ ਬਾਰੇ ਕੋਈ ਪੱਕੀ ਠੋਸ ਤਰੀਕ ਨਹੀਂ ਸੀ ਮਿਲੀ, ਪਰ ਹੁਣ ਇਹ ਪਤਾ ਲੱਗਾ ਕਿ ਅੱਜ ਰਾਤ ਨੂੰ ਦਸ ਵਜੇ ਜਿਹੜਾ ਅਮਰੀਕਾ ਦਾ ਇੱਕ ਜਿਹੜਾ ਜਿਹੜਾ ਫੌਜੀ ਜਹਾਜ਼ ਆ, ਉਹਦੇ ਵਿੱਚ ਸੌ ਤੋਂ ਵੱਧ ਜਿਹੜੇ ਦੇਸ਼ ਨਿਕਾਲਾ ਕੀਤੇ ਗਏ ਅਮਰੀਕਾ ਤੋਂ, ਉਹ ਹਿੰਦੁਸਤਾਨ ਦੇ ਨਾਗਰਿਕ ਨੇ, ਜਿਹਦੇ ਵਿੱਚ ਐਤਕੀ ਵੱਡੀ ਗਿਣਤੀ ਵਿੱਚ ਸੱਤਰ ਪਝੱਤਰ ਦੇ ਕਰੀਬ ਜਿਹੜੇ ਪੰਜਾਬ ਦੇ ਵਸਿੰਦੇ ਨੇ, ਜਿਹੜੇ ਕਿ ਆਪਣਾ ਘਰ-ਬਾਰ ਜਿਵੇਂ ਕਹਿੰਦੇ ਹੁੰਦੇ ਵੇਚ ਵੱਟ ਕੇ ਬਹੁਤ ਵੱਡੀਆਂ ਰਕਮਾਂ ਦੇ ਕੇ ਬੜੇ ਮਾੜੇ ਰਸਤਿਆਂ ਰਾਹੀਂ ਉਹ ਅਮਰੀਕਾ ਪਹੁੰਚੇ ਸੀ। ਤੇ ਅਮਰੀਕਾ ਦੇ ਵਿੱਚ ਅੱਜ ਇੱਕ ਮੁਲਾਕਾਤ ਵੀ ਹੋਈ ਆ, ਉਸ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਵਿੱਚ ਹੋਈ, ਪਰ ਉੱਥੇ ਕੋਈ ਚੰਗਾ ਜਿਵੇਂ ਕਹਿੰਦੇ ਹੁੰਦੇ ਆ ਸੁਨੇਹਾ ਨਹੀਂ ਮਿਲਿਆ। ਸੋ ਅੱਜ ਉਹ ਅੰਮ੍ਰਿਤਸਰ ਦੀ ਧਰਤੀ ਤੇ ਦੂਜਾ ਜਹਾਜ਼ ਉਤਰ ਰਿਹਾ ਤੇ ਤੀਜੇ ਦੀ ਇੱਕ ਉਡੀਕ ਕੀਤੀ ਜਾ ਰਹੀ ਆ। ਉਸ ਸਮੇਂ ਦੇ ਉੱਤੇ ਜਿੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਵਸਿੰਦਿਆਂ ਦੇ ਵਿੱਚ ਮਨ ਦੇ ਵਿੱਚ ਕਾਫੀ ਇੱਕ ਅਫਸੋਸ ਵੀ ਆ, ਤੇ ਜਿਹੜੇ ਲੋਕ ਵਿਚਾਰੇ ਉੱਥੋਂ ਵਾਪਸ ਪਰਤ ਰਹੇ ਨੇ ਉਹਨਾਂ ਦੇ ਨਾਲ ਹਮਦਰਦੀ ਵੀ ਆ। ਇਸ ਸਮੇਂ ਤੇ ਸਿੱਖਾਂ ਦੀ ਉਹ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਪਰਿਵਾਰਾਂ ਦੇ ਨਾਲ ਜਿੱਥੇ ਹਮਦਰਦੀ ਦਾ ਪ੍ਰਗਟਾਵਾ ਕੀਤਾ ਗਿਆ ਤੇ ਕਰਨਾ ਬਣਦਾ ਵੀ ਆ, ਉਹਨਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਵਾ ਉਸ ਏਅਰਪੋਰਟ ਤੇ ਪਹੁੰਚਣ ਵਾਲੇ ਉਹਨਾਂ ਦੇ ਵਾਸਤੇ ਤੇ ਉਹਨਾਂ ਦੇ ਮਾਂ ਬਾਪ ਤੇ ਰਿਸ਼ਤੇਦਾਰਾਂ ਵਾਸਤੇ ਦੇਣ ਦਾ ਜਿਹੜਾ ਐਲਾਨ ਕੀਤਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਘਰਾਂ ਜਾਣ ਵਾਸਤੇ, ਪਹੁੰਚਣ ਵਾਸਤੇ ਜਿਹੜੇ ਸਾਧਨ ਮੁਹੱਈਆ ਕਰਾਉਣ ਦੀ ਗੱਲ ਹੈ, ਤੇ ਜੇ ਰਾਤ ਹਨੇਰ ਸਵੇਰ ਹੁੰਦਾ ਤਾਂ ਉਹਨਾਂ ਨੂੰ ਸਰਾਵਾਂ ਦੇ ਵਿੱਚ ਜਿਹੜੀ ਆ ਫ੍ਰੀ ਰਹਿਣ ਦੀ ਸਹੂਲਤ ਦਾ ਜਿਹੜਾ ਕਿ ਸੱਦਾ ਦਿੱਤਾ ਗਿਆ, ਜਿਹੜੇ ਕਿ ਏਅਰਪੋਰਟ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਉੱਥੇ ਸੇਵਾਵਾਂ ਨਿਭਾਉਣਗੇ ਤੇ ਉਹਨਾਂ ਨਾਲ ਉਹ ਸੰਪਰਕ ਕੀਤਾ ਜਾ ਸਕਦਾ। ਭਾਵੇਂ ਕਿ ਇਹ ਔਖਾ ਸਮਾਂ, ਇਸ ਸਮੇਂ ਤੇ ਜਿਹੜਾ ਪੰਥ ਹੈ ਤੇ ਸਿੱਖ ਜਿਹੜਾ ਪਿਛਲਾ ਪਿਛੋਕੜ ਤੇ ਇਤਿਹਾਸ ਦੱਸਦਾ ਕਿ ਹਰੇਕ ਔਖੀ ਘੜੀ ਵੇਲੇ ਸਿੱਖ ਜਿਹੜੇ ਆ ਉਹ ਹਮੇਸ਼ਾ ਤੇ ਉਹਨਾਂ ਦੀਆਂ ਸੰਸਥਾਵਾਂ ਹਮੇਸ਼ਾ ਡਟ ਕੇ ਖੜਦੀਆਂ ਨੇ। ਸੋ ਇਸ ਗੱਲ ਲਈ ਅਸੀਂ ਮੀਡੀਆ ਦੇ ਰਾਹੀਂ ਉਹਨਾਂ ਸਾਡੇ ਪਰਿਵਾਰਾਂ ਨੂੰ ਤੇ ਉਹਨਾਂ ਬਾਹਰੋਂ ਆ ਰਹੇ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਇਹ ਬੇਨਤੀ ਪੱਤਰ ਭੇਜ ਰਹੇ ਹਾਂ। ਰੱਬ ਖੈਰ ਕਰੇ, ਉਹ ਗੁਰੂ ਦੇ ਦਰ ਨਤਮਸਤਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਤੇ ਨਵੇਂ ਭਵਿੱਖ ਵਾਸਤੇ ਅਰਦਾਸ ਕਰਨ। ਅਸੀਂ ਸਾਰੇ ਉਹਨਾਂ ਦੇ ਇਸ ਔਖੇ ਘੜੀ ਵਿੱਚ।
ਤਾਂ ਤੁਸੀਂ ਸੁਣਿਆ, ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜੋ ਡਿਪੋਰਟ ਕੀਤੇ ਗਏ ਨੇ ਭਾਰਤੀ, ਜੋ ਗੁਰੂ ਨਗਰੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਪਹੁੰਚਣਗੇ, ਰਾਤ ਦੇ ਸਮੇਂ ਰੁਕਣ ਦੇ ਲਈ ਉਹਨਾਂ ਦੇ ਲਈ ਪੂਰੇ ਬੰਦੋਬਸਤ ਕੀਤੇ ਨੇ। ਉਹਨਾਂ ਨੂੰ ਉੱਥੋਂ ਲੈ ਕੇ ਕਿਤੇ ਹੋਰ ਜਾਣਾ, ਉਹਨਾਂ ਦੇ ਘਰ ਤੱਕ ਜਾਣਾ, ਛੱਡਣ ਜਾਣਾ, ਉਸ ਦੇ ਲਈ ਵੀ ਐਸਜੀਪੀਸੀ ਦੇ ਵੱਲੋਂ ਬੰਦੋਬਸਤ ਕਰ ਦਿੱਤੇ ਗਏ ਨੇ। ਰਾਤ ਨੂੰ ਰਹਿਣਾ, ਸਰਾਂ ਖੁੱਲੀਆਂ ਨੇ, ਉਹਨਾਂ ਦੇ ਲਈ ਪੂਰੇ ਬੰਦੋਬਸਤ ਕਰ ਦਿੱਤੇ ਨੇ। ਤਾਂ ਵੱਡਾ ਦਿਲ ਜ਼ਰੂਰ ਦਿਖਾ ਰਹੀ ਹੈ ਐਸਜੀਪੀਸੀ, ਪਰ ਇੱਕ ਪਾਸੇ ਐਸਜੀਪੀਸੀ ਦੇ ਵੱਲੋਂ ਅਜਿਹੇ ਬੰਦੋਬਸਤ ਕੀਤੇ ਨੇ, ਦੂਜੇ ਪਾਸੇ ਸਿਆਸਤ ਵੀ ਗਰਮਾਉਣੀ ਸ਼ੁਰੂ ਹੋ ਚੁੱਕੀ ਕਿ ਦੂਜੀ ਫਲਾਈਟ ਆ ਰਹੀ ਹੈ, ਦੂਜੀ ਫਲਾਈਟ ਵੀ ਗੁਰੂ ਨਗਰੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਕਿਉਂ ਉਤਾਰੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਤਰਾਜ਼ ਜਤਾਇਆ ਕਿ ਜਦੋਂ ਇੱਥੋਂ ਫਲਾਈਟ ਅਮਰੀਕਾ ਨੂੰ ਸ਼ੁਰੂ ਨਹੀਂ ਕੀਤੀ ਗਈ, ਇੱਥੋਂ ਅਮਰੀਕਾ ਦੀ ਫਲਾਈਟ ਜਿਹੜੀ ਹੈ ਅਮਰੀਕਾ ਨੂੰ ਜਾਂ ਕੈਨੇਡਾ ਨੂੰ ਇੱਥੋਂ ਸ਼ੁਰੂਆਤ ਨਹੀਂ ਕੀਤੀ, ਤਾਂ ਫਿਰ ਇੱਥੋਂ ਇੱਥੇ ਦੂਜੀ ਵਾਰ ਵੀ ਜਿਹੜੀ ਭਾਰਤੀਆਂ ਨੂੰ ਲੈ ਕੇ ਫਲਾਈਟ ਇਸੇ ਧਰਤੀ ਦੇ ਉੱਤੇ ਕਿਉਂ ਉਤਾਰੀ ਜਾ ਰਹੀ ਆ? ਕਹਿੰਦੇ ਸਰਾਸਰ ਇਹ ਕੇਂਦਰ ਦੀ ਸਾਜ਼ਿਸ਼ ਹੈ, ਪੰਜਾਬ ਨੂੰ ਬਦਨਾਮ ਕਰਨ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਤਾਂ ਆਖਰ ਸਿਆਸਤ ਗਰਮਾ ਚੁੱਕੀ ਹੈ, ਪਰ ਉਹ ਪਰਿਵਾਰ ਜਿਹੜੇ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਉਹ ਹੰਝੂ ਨੇ ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਦੇ ਭਰਾ, ਕਿਸੇ ਦੀ ਭੈਣ ਦਾ, ਕਿਸੇ ਦਾ ਪੁੱਤ, ਤਾਂ ਉਹ ਕਿਸੇ ਦਾ ਪਿਤਾ, ਉਹ ਜਿਹੜੇ ਡਿਪੋਰਟ ਹੋ ਕੇ ਅੱਜ ਘਰਾਂ ਨੂੰ ਜਾਣਗੇ, ਉਹਨਾਂ ਦੇ ਘਰਾਂ ਦੇ ਹਾਲਾਤ ਕੀ।